ਕਬੱਡੀ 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 ਕਬੱਡੀ। ਉਹ ਨੰਬਰ ਜਾਫੀ ਦਾ ਗੋਪੀ ਵੀਰ ਦਾ ਧੰਨਵਾਦ ਹੈ।
ਮੰਗਿਆ ਉਹੀ ਗੱਲ ਹੋ ਗਈ, ਘਰ ਭੁੱਲ ਗਈ ਮੋੜ ਤੇ ਆ ਕੇ ਇਹ ਲੰਮੀ ਸੀਟੀ ਮਾਰ ਮਿੱਤਰਾ।
ਵਧੀਆ ਲਿਖਾਰੀ ਹੈ। ਸੋ ਗੋਪੀ ਲੱਖਣ ਉਹ ਵਿਸ਼ੇਸ਼ ਤੌਰ ਤੇ ਪੁੱਜੇ। ਇੱਕ ਵਾਰੀ ਮੇਰੇ ਨਾਲ ਸਾਡੇ ਪ੍ਰਬੰਧਕਾਂ ਦੇ ਲਈ। ਔਰ ਬਹੁਤ ਵਧੀਆ ਸਾਡਾ ਜੱਗੂ ਵੀਰ ਹੈ, ਦੇਸ਼ਾਂ ਵਿਦੇਸ਼ਾਂ ਦੀ ਧਰਤੀ ਤੋਂ ਆਇਆ, ਬਹੁਤ ਸਾਲ ਵੱਡੀ ਮਿਹਨਤ ਕੀਤੀ ਆ ਮੁੰਡੇ ਨੇ। ਸਰਪੰਚ ਸਾਹਿਬ ਜੀ, ਇਧਰਲੇ ਪਾਸੇ ਐਨ ਪੁਰਾਣੇ ਨਵੇਂ ਸਾਰੇ ਖਿਡਾਰੀ ਜੁੜੇ ਹੋਏ ਨੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ, ਸਾਰੇ ਵੀਰਾਂ ਦਾ ਧੰਨਵਾਦ ਹੈ।
ਪਹਿਲਾਂ ਤਾਂ ਤੁਹਾਨੂੰ ਛਿੰਝ ਮੇਲੇ ਦੀ ਬਹੁਤ ਬਹੁਤ ਮੁਬਾਰਕਾਂ ਭਾਈ। ਕੀ ਕਹਿਣਾ ਚਾਹੁੰਦੇ ਹੋ?
ਤੁਹਾਨੂੰ ਬਹੁਤ ਬਹੁਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਪਿੰਡ ਲਾਟੀਆਂ ਵਾਲ ਬਾਈਵਾਂ ਛਿੰਝ ਮੇਲਾ ਨਗਰ ਨਿਵਾਸੀ ਐਨ ਆਰ I team ਕਰਾ ਰਹੀ ਹੈ ਸਾਰੇ, ਤੇ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਉੱਚ ਚੋਟੀ ਦੇ ਭਲਵਾਨ ਆ ਰਹੇ ਹਨ। ਤੇ ਪਟਕੇ ਦੀ ਕੁਸ਼ਤੀ ਭਿੰਦਰ ਅਜਨਾਲਾ ਤੇ ਪ੍ਰਦੀਪ ਜੀਰਕਪੁਰ ਸਪਲੈਂਡਰ ਬੁਲਟ ਮੋਟਰਸਾਈਕਲ ਦੀ ਹੈ।
ਜੇ ਆਪਾਂ ਗੱਲ ਕਰੀਏ ਪਿੰਡ ਦਾ ਨਾਮ ਕੀ, ਜਿੱਥੇ ਕਿ ਇਹ ਮੇਲਾ ਚੱਲ ਰਿਹਾ ਮੁਕਾਬਲਾ?
ਕਿੱਦਾਂ ਜੀ?
ਪਿੰਡ ਦਾ ਕੀ ਨਾਮ ਹੈ ਜਿੱਥੇ ਛਿੰਝ ਮੁਕਾਬਲਾ ਚੱਲ ਰਿਹਾ?
ਪਿੰਡ ਲਾਟੀਆਂ ਵਾਲਾ, ਕਪੂਰਥਲਾ।
ਔਰ ਐਨ ਆਰ I ਵੀਰਾਂ ਦਾ ਕਿੰਨਾ ਕੁ ਨਾਲ ਸੰਯੋਗ?
ਬਹੁਤ ਜੀ, ਬਹੁਤ ਜ਼ਿਆਦਾ ਐਨ ਆਰ I ਵੀਰਾਂ ਦਾ ਬਹੁਤ ਜ਼ਿਆਦਾ ਸਹਿਯੋਗ ਹੈ ਜੀ।
ਜਿਸ ਤਰ੍ਹਾਂ ਅੱਜ ਕੱਲ੍ਹ ਮਾੜੀ ਘੜੀ ਚੱਲ ਰਹੀ ਹੈ, ਹੜ੍ਹ ਪੀੜਤ ਅੱਜ ਕੱਲ੍ਹ ਆਏ ਨੇ ਔਰ ਫਲੱਡ ਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਉਹਦਾ ਬਹੁਤ ਮਾੜੀ ਗੱਲ ਹੋਈ ਹੈ ਜੀ, ਉਹਦਾ ਤਾਂ ਭਰਪਾਈ ਕੋਈ ਕਰ ਹੀ ਨਹੀਂ ਸਕਦਾ ਜੀ। ਬਾਕੀ ਸੰਗਤਾਂ ਦੇ ਸਹਿਯੋਗ ਨਾਲ ਸਾਰੇ ਹੜ੍ਹ ਪੀੜਤਾਂ ਦੀ ਸੇਵਾ ਕਰ ਰਹੇ ਆ ਸਾਰੇ ਨਗਰ ਨਿਵਾਸੀ।
ਐਨ ਆਰ I ਵੀਰਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਬਾਅਦ?
ਐਨ ਆਰ ਵੀਰਾਂ ਨੂੰ ਇਹੀ ਮੈਸੇਜ ਦੇਣਾ ਜੀ, ਸਾਡੇ ਪਿੰਡ ਦੇ ਗੁਰਦੁਆਰਾ ਸਾਹਿਬ ਦੀ ਇਮਾਰਤ ਬਣ ਰਹੀ ਹੈ, ਉਹਦੇ ਵਾਸਤੇ ਵੱਧ ਤੋਂ ਵੱਧ ਸੇਵਾ ਪਾਓ ਜੀ ਤੇ ਗੁਰਦੁਆਰਾ ਸਾਹਿਬ ਦੀ।
ਜਿਹੜਾ ਇਹ ਛਿੰਝ ਮੇਲਾ ਵਾ, ਕਿੰਨਾ ਟਾਈਮ ਹੋ ਗਿਆ ਤੇ ਛਿੰਝ ਮੇਲੇ ਚੱਲਦੇ ਨੂੰ?
ਇਹ ਬਾਈਆਂ ਜੀ ਇਸ ਟਾਈਮ, ਹੁਣ ਜਿਹੜਾ ਬਾਈਆਂ ਚੱਲ ਰਿਹਾ ਜੀ।
ਜੇ ਆਪਾਂ ਗੱਲ ਕਰੀਏ ਤੇ ਜਿਹੜੇ ਦਰਸ਼ਕ ਦੂਰੋਂ ਦੇਖਣ ਵਾਸਤੇ ਆਏ, ਉਹਨਾਂ ਵਾਸਤੇ ਕੀ ਕੀ ਪ੍ਰਬੰਧ ਕੀਤੇ ਗਏ ਨੇ?
ਦਰਸ਼ਕਾਂ ਵਾਸਤੇ ਬਸ ਜੀ ਠੰਡਾ ਜਲ ਪਾਣੀ ਤੇ ਲੰਗਰ ਦੇ ਪ੍ਰਬੰਧ ਹੈ ਜੀ, ਸਾਰੇ ਪ੍ਰਬੰਧ ਹੈ।
ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਨੂੰ ਕੀ ਮੈਸੇਜ ਦੇਣਾ ਚਾਹੁੰਦੇ?
ਬਸ ਇਹੀ ਨੌਜਵਾਨ ਪੀੜ੍ਹੀ ਨੂੰ ਜੀ ਨਸ਼ਿਆਂ ਤੋਂ ਦੂਰ ਰਹੋ ਤੇ ਆਪਣੀ ਗੇਮ ਵੱਲ ਧਿਆਨ ਦਿਓ ਤੇ ਵੱਧ ਤੋਂ ਵੱਧ ਕਬੱਡੀ ਖੇਡੋ ਤੇ ਹਾਂਜੀ, ਗੇਮ ਵੱਲ ਧਿਆਨ ਦਿਓ।
ਗੇਮਾਂ ਵੱਲ ਧਿਆਨ ਦਿਓ ਸਭ।
ਕੀ ਨਾਮ ਆਪਣਾ ਜੀ?
ਇਹ ਮੇਰਾ ਨਾਮ ਸੁੱਚਾ ਸਿੰਘ ਹੈ ਜੀ।
ਸਰ, ਅੱਜ ਤੁਹਾਡੇ ਪਿੰਡ ਛਿੰਝ ਮੁਕਾਬਲਾ ਕਰਾਇਆ ਜਾ ਰਿਹਾ, ਕਿੰਨੀ ਖੁਸ਼ੀ ਤੇ ਕਿੰਨਾ ਉਤਸ਼ਾਹ ਹੈ?
ਬਹੁਤ ਖੁਸ਼ੀ ਹੈ ਜੀ ਗੁਰੂ ਮਹਾਰਾਜ ਦੇ।
ਕੀ ਕਹਿਣਾ ਚਾਹੁੰਦੇ ਹੋ?
ਬਸ ਇਹ ਮੇਨ ਪ੍ਰਾਈਜ਼ ਹੈ ਸਾਡਾ ਇਹ ਬੁਲਟ, ਇਹ ਬੁਲਟ ਮੋਟਰਸਾਈਕਲ ਨਾਲ ਸਨਮਾਨ ਕੀਤਾ ਜਾ ਰਿਹਾ, ਜਿਨ੍ਹਾਂ ਦੇ ਪਟਕੇ ਦੀ ਕੁਸ਼ਤੀ ਵਿੱਚ ਹੈਗਾ ਜੀ ਭੁਪਿੰਦਰ ਅਜਨਾਲਾ, ਪ੍ਰਦੀਪ ਸਪਲੈਂਡਰ ਜੀਰਕਪੁਰ। ਇਹ
ਕਿੰਨੀਆਂ ਟੀਮਾਂ ਖੇਡ ਰਹੀਆਂ ਇੱਥੇ ਅੱਜ?
ਅੱਜ ਇਹ ਸਤਾਰਾਂ ਅਖਾੜੇ ਮਤਲਬ ਮਤਲਬ ਇਹ ਚੱਲਦੇ ਪਏ ਆ, ਸਤਾਰਾਂ ਅਖਾੜੇ ਆ ਤੇ ਅਠਾਰਵਾਂ ਅਖਾੜਾ ਮਤਲਬ ਫਾਈਨਲ ਦਾ ਆ ਜੀ, ਬੁਲਟ ਦਾ ਜਿਹੜਾ ਮੇਨ ਹੈ ਮੈਚ, ਅਠਾਰਵਾਂ ਮੈਚ ਹੈ।
ਬੱਚਿਆਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਫੇਸਬੁੱਕ ਵਟਸਐਪ ਜ਼ਿਆਦਾ ਜੁੜੇ ਹੋਏ ਅੱਜ ਕੱਲ੍ਹ?
ਬੱਚਿਆਂ ਨੂੰ ਮੈਸੇਜ ਇਹੋ ਹੀ ਹੈ ਵੀ ਆਪਣਾ ਗੇਮ ਖੇਡੋ ਤੇ ਗੇਮ ਪੜ੍ਹਾਈ ਲੈ ਪ- ਪੜ੍ਹਾਈ ਵੱਲ ਜ਼ਿਆਦਾ ਧਿਆਨ ਕਰੋ ਤੇ ਗੇਮ ਦੇ ਸਿਰ ਤੇ ਹੀ ਆ ਸਾਰਾ ਕੁਝ।
ਠੀਕ, ਸ਼ੁਕਰੀਆ।
ਪਿੰਡ ਨੂੰ, ਲਾਠੀਆਂਵਾਲ ਨੂੰ, ਸਾਰੀ ਸੰਗਤ ਨੂੰ, ਆਏ ਹੋਏ ਪਤਵੰਤੇ ਸੱਜਣਾਂ ਨੂੰ ਬੇਨਤੀ ਕਰਦਾ ਕਿ ਜਿੱਦਾਂ ਪਿਛਲੇ ਸਾਲ ਤੋਂ ਪਿਛਲੇ ਸਾਲ ਮੈਂ ਛਿੰਝ ਕਰਾਈ ਸੀ, ਤੁਸੀਂ ਜਿੱਦਾਂ ਸਾਥ ਦਿੱਤਾ ਡਿਸਪਲਿਨ ਦਾ।
ਦਾ ਪਿੰਡ ਹੈ, ਲਾਗੇ ਲੋਹੀਆਂ ਖਾਸ ਹੈ, ਲਾਗੇ ਰਾਈਵਾਲ ਹੈ, ਇੱਕ ਰਾਈਵਾਲ ਦੋਨਾਂ ਪਿੰਡ ਹੈ। ਆ ਬੱਲੇ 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 ਪਡੋਰੀ ਵਾਲਾ, ਪਰ ਇੱਧਰ ਸਾਗਰ ਜਦੋਂ ਦਾ ਆਮ ਆਦਮੀ ਪਾਰਟੀ ਜ਼ਿਲ੍ਹੇ ਦਾ ਪ੍ਰਧਾਨ ਕਹਿੰਦੇ ਪਿੰਦਰ ਨੇ ਤਗੜੀ ਕਬੱਡੀ ਖੇਡੀ ਹੈ, ਪਿੰਦੂ ਨੇ ਤਗੜੀ ਕਬੱਡੀ ਖੇਡੀ ਹੈ ਤੇ ਬੱਲੇ ਬੱਲੇ ਕਰਾ ਗਿਆ ਆ ਸਿੰਘ
ਨਗਰ ਵਿੱਚ ਆਉਂਦੇ ਨੇ ਪੰਦਰਾਂ ਸਾਲ ਹੋ ਗਏ ਆ। ਆ ਦਿਲੋਂ ਜਿਹੜਾ ਧੰਨਵਾਦ ਆਖਾਂਗੇ ਜੀ।
ਦਾ ਔਰ ਬਹੁਤ ਬਹੁਤ ਧੰਨਵਾਦ ਕਰਦੇ ਆ ਸਾਰੇ ਵੀਰਾਂ ਦਾ, ਸਾਰੇ ਚੈਨਲ ਵਾਲਿਆਂ ਦਾ। ਤੇ ਦੋਨੇ ਟੀਮਾਂ ਨੂੰ ਹੁਣ ਬੇਨਤੀ ਹੈ ਵੀ ਸਮਾਂ ਬਹੁਤ ਘੱਟ ਹੈ ਆਪਣੇ ਕੋਲ ਸੌਰਵ, ਆਪਾਂ ਉਸ ਤੋਂ ਬਾਅਦ ਆਪਾਂ ਬਾਈਟ ਵੀ ਲਵਾਂਗੇ ਸਾਰੇ।